ਇਤਕਰੀਬਨ ਸਾਢੇ 6 ਦੇ ਕਰੀਬ ਹੀ ਟਾਈਮ ਸੀਗਾ ਇੱਕ ਮੋਟਰਸਾਈਕਲ ਤੇ ਸਵਾਰ ਵਿਅਕਤੀ ਸੀਗਾ ਉਹਦੇ ਕੋਲ ਇੱਕ ਰਾਈਫਲ ਸੀਗੀ ਪਾਰਾਬੋਰ ਆਈ ਥਿੰਕ ਤੇ ਉਹਦੇ ਨਾਲ ਇਹਨੇ ਪਿੱਛੋਂ ਦੀ ਇਹਨੂੰ ਫਾਇਰ ਕੀਤਾ ਦੋ ਫਾਇਰ ਕੀਤੇ ਸੀਗੇ ਤੇ ਫਾਇਰ ਕਰਨ ਦੇ ਨਾਲ ਜਿਹੜਾ ਹੈਗਾ ਜਿੱਦੀ ਜਿਹੜੀ ਇਥੋ ਸਿਵਲ ਹਸਪੀਟਲ ਰੈਫਰ ਕੀਤਾ ਸੀ ਕਿ ਜਿੱਥੇ ਇਹਦੀ ਗੁੱਤ ਜੱਫਰ ਹੋ ਗਈ ಹುಡುಕ ਪਰ ਨਿਚੇ ਸਰ ਦਿੱਤੀ ਸਰ ਕੀ ਮਾਮਲਾ ਕੀ ਹੈ ਜਿਹੜਾ ਰਿਟਾਇਰ ਏਐਸਆਈ ਦੱਸਿਆ ਜਾ ਰਿਹਾ ਉਹ ਪ੍ਰਕਾਰ ਦਾ ਇਹ ਰਿਟਾਇਰਡ ਪੁਲਿਸ ਮੁਲਾਜ਼ਮ ਸੀਗਾ ਉਮਰਪrakash ਇੱਥੇ ਅੱਜ ਦੁੱਧ ਲੈਣ ਆਇਆ ਸੀਗਾ ਦੁਕਾਨ ਦੇ ਉੱਪਰ ਤੇ ਤਕਰੀਬਨ 6:30 ਦੇ ਕਰੀਬ ਹੀ ਟਾਈਮ ਸੀਗਾ ਇੱਕ ਮੋਟਰਸਾਈਕਲ ਤੇ ਸਵਾਰ ਵਿਅਕਤੀ ਸੀਗਾ ਉਹਦੇ ਕੋਲ ਰਾਈਫਲ ਸੀਗੀ ਪਾਰਾਬੋਰ ਆਈ ਥਿੰਕ ਤੇ ਉਹਦੇ ਨਾਲ ਇਹਨੇ ਪਿੱਛੋਂ ਦੀ ਇਹਨੂੰ ਫਾਇਰ ਕੀਤਾ ਦੋ ਫਾਇਰ ਕੀਤੇ ਸੀਗੇ ਤੇ ਫਾਇਰ ਕਰਨ ਦੇ ਨਾਲ ਜਿਹੜਾ ਹੈਗਾ ਇਹਦੀ ਜਿਹੜੀ ਇਥੋਂ ਸਿਵਲ ਹਸਪੀਟਲ ਰੈਫਰ ਕੀਤਾ ਸੀ ਕਿ ਜਿੱਥੇ ਇਹਦੀ ਗੁੱਤ ਜੱਫ ਹੋ ਗਈ ਇਹ ਬੰਦਾ ਹਾਂਜੀ ਬੰਦੇ ਮੋਟਰਸਾਈਕਲ ਤੇ ਆਇਆ ਸੀਗਾ ਤੋਂ 25-26 ਸਾਲ ਦਾ ਮੁੰਡਾ ਹੈਗਾ ਤੋਂ ਦੇ ਵਿੱਚ ਅਸੀਂ ਸਾਡੇ ਕੋਲ ਪ੍ਰੀਮੀਨਰ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਕਲੂਜ਼ ਅਗੇ ਨੇ ਉਥੇ ਪਰਸਨਲ ਐਨੀਮੇਟੀ ਰਿਕਾਰਡਿੰਗ ਉਸ ਤੇ ਵਰਕ ਕਰ ਰਹੇ ਹਾਂ ਜਲਦੀ ਅਸੀਂ ਇਸ ਨੂੰ ਅਡਰੈਸ ਕਰ ਲਾਂਗੇ ਸਰ ਉਹ ਰੋਜ਼ ਦੀ ਤਰ੍ਹਾਂ ਦੁੱਧ ਲੈਣ ਆਉਂਦੇ ਸੀਗੇ ਜਿਹੜੇ ਵਿਅਕਤੀ ਨੇ ਗੋਲੀ ਮਾਰੀ ਹਾਂ ਇਹ ਇੱਥੇ ਰੁਟੀਨ ਵਾਈਜ਼ ਹੀ ਆਉਂਦੇ ਸੀ ਦਿੱਲੀ ਇੱਥੇ ਕਿਉਂਕਿ ਇੱਥੇ ਲੋਕੈਲਿਟੀ ਦੇ ਵਿੱਚ ਰਹਿੰਦੇ ਨੇ ਤੇ ਜਿਹੜਾ ਬੰਦਾ ਸੀਗਾ ਉਹਨੂੰ ਜਿੱਦਾਂ ਉਹ ਰੈਟੀਫੀਕੇਸ਼ਨ ਸੀਗੀ ਵੀ ਫਲਾਣ ਬੰਦਾ ਆਊਗਾ ਦੋ ਮੋਟਰਸਾਈਕਲ ਲਗਾ ਕੇ ਉਹਦੇ ਪਿੱਛੇ ਪਿੱਛੇ ਆ ਰਿਹਾ ਸੀਗਾ ਮੋਟਰਸਾਈਕਲ ਲਗਾ ਕੇ ਉਹਨੇ ਫੇਰ ਕਰਕੇ ਨਾਲ ਦੀ ਨਾਲ ਚੱਲ ਗਿਆ ਇੱਕ ਬੰਦਾ ਇੱਕ ਹੀ ਬੰਦਾ ਤੇ ਜਿਹੜੀ ਫ੍ਰੀ ਲਿਮਿਟਿਡ ਇਨਵੈਸਟੀਗੇਸ਼ਨ ਦਾ ਨਾਮ ਕੀ ਹੈ ਨਾ ਦਾ ਹੈ ਉਮਰ ਕਿੰਨੀ ਹੈ ਜੀ ਤੇ ਹੋਮ ਪ੍ਰਕਾਸ਼ ਹੈ ਰਟਾਇਰਡ ਪੁਲਿਸ ਦਾ ਜਨਮ ਹੈ ਤੇ ਜਿਹੜਾ ਇਹਦਾ ਪਰਿਵਾਰ ਹੈ ਉਹ ਬੱਤੀ ਨਹੀਂ ਬਾਕੀ ਪੁਲਿਸ ਪਰਿਵਾਰ ਬਾਰੇ ਜਿਹੜਾ ਹੈਗਾ ਕੁਝ ਪਰਿਵਾਰ ਦਾ ਕਰੜਾ ਰੰ ਦਾ ਕੁਝ ਜਿਲ੍ਹਾ ਫਰੀਦਕੋਟ ਵੀ ਰਿਹਾ ਹੈ ਹਾਲਾਤ ਕਿਸ ਤਰ੍ਹਾਂ ਦੇ ਸਰ ਆਈ ਥਿੰਕ ਉਹਦੀ ਇਹ ਐਕਸਪਾਇਰਡ ਸਰ ਕਿੰਨੇ ਫਾਇਰ ਹੋਏ ਜੀ ਦੋ ਫਾਇਰ ਕੀਤੇ ਤੇ ਕਿਤਨਾ ਜਖਮ ਪੱਜਾ ਜੀ ਬੰਦਾ ਉਹ ਸ਼ਹਿਰ ਦੇ ਵਿੱਚੋਂ ਜਿਵੇਂ ਗਲੀਆਂ ਦੇ ਵਿੱਚੋਂ ਹੀ ਆਇਆ ਸੀਗਾ ਤੇ ਵਾਪਸੀ ਜਿਹੜੀ ਹੈਗੀ ਆ ਆਊਟ ਆਫ ਸ਼ਹਿਰ ਵਾਸਤੇ ਉਹਨੇ ਰਸਤਾ ਜਿਹੜਾ ਲਿਆ ਸੀਗਾ ਵਾਕਫ ਲੋਕ ਟੀਮਾਂ ਲਗਾ ਦਿੱਤੀਆਂ ਜਲਦੀ ਵਸ ਕਰਦੇ ਉਹਨਾਂ ਨੇ ਜਿੰਨੇ ਜਿੰਨੇ ਰਿਟਾਇਰ ਹੋਏ ਨੂੰ ਸਰਦਿੰਗ ਦੇ ਦਸਤੂਰ ਲਾ ਉਹਦੇ ਬਾਰੇ ਆਏ ਕਾਰਨ ਮੈਨੂੰ ਸਰ ਬੈਕ ਬੰਦੀ ਗੱਲ ਕੀਤੀ ਜਾਵੇ ਬੈਕਪਨ ਜਿਹੜਾ ਵੈਪਨ ਜਿਹੜਾ ਜਿਹੜਾ 12 ਬੋਰ ਲੱਗਦਾ ਉਹਦੇ ਵਿੱਚ 12 ਬੋਰ ਰਾਈਟ ਦੋ ਫਾਇਰਿੰਗ ਦਸੇ ਜਾ ਦੋ ਫਾਇਰ ਡਬਲ ਦੋ ਫਰ ਕਿਤੇ ਦੋਨੇ ਉਸਤੇ ਲੱਗੇ ਆ ਦੋਨੋ ਉਸਤੇ ਲੱਗੇ ਸਰ ਜਿਸ ਤਰ੍ਹਾਂ ਆਪਣੇ ਤੇ ਬੂਤੀ ਬਣਾਇਆ ਫੂਲ ਦੀ ਬੂਤੀ ਬਣਾਇਆ ਦੇਖੋ ਇਸ ਕੋਲੇ ਆ ਕੇ ਬੈਠੀ ਸੀ ਤੇ ਉਦੋਂ ਮੌਕੇ ਦੇ ਵਾਰ ਦਾ ਕੋਈ ਨਹੀਂ ਇੱਥੇ ਬੂਤਾ ਨਹੀਂ ਹੈਗਾ ਜਿਹੜਾ ਹੈਗਾ ਸਰ ਟਾਵਰ ਉੱਪਰ ਤੇ ਆ ਨੀਓ ਟਾਵਰ ਦੇ ਉੱਤੇ ਹੈਗਾ